ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਅੱਜ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਾ- ਸਮਾਜ ਦੇ ਉਹ ਅਣਥੱਕ ਯੋਧੇ, ਜਰਨੈਲ ਤੇ ਸੱਚੇ ਸਿਪਾਹੀ ਜੋ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਚਾਰ ਪ੍ਰਸਾਰ ਨੂੰ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਦੇ ਵਿੱਚ ਲੈ ਕੇ ਜਾਣ ਦੇ ਲਈ ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਯਾਤਰਾ ਸਤਾਰਾਂ ਤਰੀਕ ਨੂੰ ਕੀਤੀ ਜਾ ਰਹੀ ਹੈ, ਉਸ ਦੇ ਸੰਬੰਧਿਤ ਇਹ ਸਾਡੇ ਆਗੂ ਸਾਹਿਬਾਨ ਅੱਜ ਜਿਹੜਾ ਆ ਉਹ ਫਲੈਕਸ ਬੋਰਡ, ਭਾਵ ਇਸ ਜਿਹੜਾ ਇਸ਼ਤਿਹਾਰ ਹੈ, ਜਿਹੜਾ ਸਟਿੱਕਰ ਹੈ, ਜਿਹੜਾ ਕੈਲੰਡਰ ਹੈ, ਉਹ ਜਥੇਬੰਦੀ ਦਾ ਸਾਰੇ ਜਗ੍ਹਾ ਜਿਹੜਾ ਆ ਉਹ ਲਗਾ ਰਹੇ ਆ। ਤੇ ਆਪਣਾ ਇਹ ਸਾਥੀਓ ਦੇਖੋ, ਮੁਹੱਬਤ ਤੇ ਪ੍ਰੇਮ ਅੱਜ ਧੁੱਪ ਦਾ ਵੀ ਕਿੰਨੀ ਹੈਗੀ ਆ, ਪਰ ਵੇਖੋ ਸਾਡੇ ਸਾਥੀ ਜਿਹੜੇ ਆ ਉਹ ਆਪਣੀ ਪੂਰੀ ਮਿਹਨਤ ਦੇ ਨਾਲ, ਇਹ ਤੋਂ ਸਿੱਧਾ ਸਾਬਤ ਹੁੰਦਾ ਹੈ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਦੇ ਉੱਤੇ ਚੱਲਣ ਲਈ ਸਮਾਜ ਤਿਆਰ ਬਰ ਤਿਆਰ ਆ। ਸੋ ਮੈਂ ਇਸ ਯਾਤਰਾ ਦੇ ਦੌਰਾਨ ਮੈਂ ਇੱਕ ਚੇਤਾਵਨੀ ਦੇਣਾ ਚਾਹੁੰਦਾ ਅੱਜ ਗੁਰਪਤਵੰਤ ਪੰਨੂ ਨੂੰ, ਜਿਹੜਾ ਹੈਗਾ ਬਾਹਰ ਬੈਠਾ ਵਿਦੇਸ਼ ਦੀ ਧਰਤੀ ਤੇ, ਉਹ ਕੁੱਤੇ ਦੇ ਪੁੱਤਾ, ਤੂੰ ਰੋਜ਼ ਜਿਹੜਾ ਵੀਡੀਓ ਕੋਈ ਕੋਈ ਪਾਉਣਾ, ਕਦੀ ਕੋਈ ਪਾਉਣਾ, ਜੇ ਹਿੰਮਤ ਹੈਗੀ ਆ ਤੇ ਅਸੀਂ ਯਾਤਰਾ ਕਰਨੀ ਆ ਸਤਾਰਾਂ ਤਰੀਕ ਨੂੰ। ਜੇ ਤੇਰੇ ਗੋਡਿਆਂ 'ਚ ਗਰੀਸ ਹੈ ਜਾਂ ਤੇਰੇ ਚਮਚੇ ਜਿਹੜੇ ਉਹਨਾਂ ਦੇ ਗੋਡਿਆਂ 'ਚ ਗਰੀਸ ਹੈ, ਸਾਨੂੰ ਡੱਕ ਕੇ ਵਿਖਾ, ਸਾਡੀ ਯਾਤਰਾ ਰੋਕ ਕੇ ਵਿਖਾਓ ਤੇ ਤੈਨੂੰ ਦੱਸਾਂਗੇ ਵੀ ਕਿੱਦਾਂ ਜਿਹੜਾ ਆ ਢੂਏ ਤੇ ਇੰਨੇ ਛੱਤਰ ਮਾਰਾਂਗੇ ਕਿ ਢੂਆ ਲਾਲ ਕਰਕੇ ਰੱਖ ਦਿਆਂਗੇ। ਵੇਖ ਬਾਬਾ ਸਾਹਿਬ ਅੰਬੇਡਕਰ ਦੇ ਸੱਚੇ ਸਿਪਾਹੀਆਂ ਵੱਲ, ਵੇਖ ਬਾਬਾ ਸਾਹਿਬ ਅੰਬੇਡਕਰ ਦੀ ਜਿਨ੍ਹਾਂ ਅੰਦਰ ਸੋਚ ਹੈ, ਉਹ ਆਪਣਾ ਦਿਨ ਰਾਤ ਇੱਕ ਕਰਕੇ ਪਿੰਡਾਂ ਕਸਬਿਆਂ ਦੇ ਵਿੱਚ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਜਿਹੜਾ ਆ ਉਹ ਅੱਗੇ ਵਧਾਉਣ ਦੀ ਯਤਨ ਕਰ ਰਹੇ।